ਰਿਹਾ ਸੀ ਹੁਣੇ ਹੀ, ਪਹਿਲਾਂ ਜਿਹੜੀ ਪੁਰਾਣੀ ਸਰਕਾਰ ਸੀ, ਉਹਨੇ ਲਿਖ ਕੇ ਭੇਜਿਆ ਸੀਗਾ ਕਿ ਸਾਨੂੰ ਕੋਈ ਲੋੜ ਨਹੀਂ ਹੈਗੀ। ਯਾਨੀ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਉਹਨਾਂ ਨੇ ਲਿਖਿਆ ਸੀਗਾ ਕਿ ਇਹ ਯੂਨੀਵਰਸਿਟੀ ਜਿਹੜੀ ਕੇਂਦਰ ਲੈ ਲਵੇ ਤਾਂ ਪੰਜਾਬ ਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਪਰ ਹੰਕਾਰੀ ਹੋ ਚੁੱਕੇ ਨੇ ਦੇਸ਼ ਦਾ ਰਾਜਾ। ਜਦੋਂ ਦੇਸ਼ ਦਾ ਰਾਜਾ ਹੰਕਾਰੀ ਹੋ ਜਾਏ ਤਾਂ ਉਹ ਕਿਸੇ ਦੀ ਸੁਣਦਾ ਨਹੀਂ ਹੁੰਦਾ। ਸੋ ਉਹ ਕੰਮ ਜਿਹੜਾ ਮੋਦੀ ਸਾਹਿਬ ਨੇ ਫੜਿਆ ਹੋਇਆ ਹੈਗਾ, ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਜਾਰੀ ਕਰਦਾ, ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਕਰਦਾ, ਖਾਸ ਕਰਕੇ ਜਿਹੜੇ ਆਪੋਜ਼ਿਟ ਸਟੇਟ ਦੇ ਸਟੇਟ ਨੇਗੇ, ਉੱਥੇ ਲਗਾਤਾਰ ਉਹਨਾਂ ਸਟੇਟਾਂ ਤੇ ਹਮਲੇ ਬੋਲੇ ਜਾ ਰਹੇ ਨੇ।
ਲਾਈਨ ਅਪ ਕਰ ਲਓ ਜੀ ਯਾਰ, ਇਸ ਤੋਂ ਬਾਅਦ।
ਬੇਨਤੀ ਕਰਾਂਗਾ ਕਿ ਉਹਨਾਂ ਦਾ ਬੈਚ ਲਾ ਕੇ ਸਨਮਾਨ ਕੀਤਾ ਜਾਵੇ। ਧੰਨਵਾਦ।
ਆ ਯੂਰਪ ਚ ਬਾਹਲਾ ਚੱਲਿਆ ਓ ਮੇਰੇ ਵੀਰੋ, ਬਾਹਲਾ ਚੱਲਿਆ ਵਿਕਾਸ ਆ ਲੇਵੇ ਵਾਲਾ।
ਸਰਪੰਚ ਕਾਕਾ ਜੱਟ 11-11 ਹਜ਼ਾਰ, 3-3 ਲੱਖਾਂ ਦਾ ਕਰਤਾ ਹੈ। ਸਾਹਮਣੇ ਵੇਖੇ ਕਹਿੰਦੇ ਨੇ ਇਕੱਠਾ, ਉਹ ਵੀ ਪੁੱਜਿਆ, ਧੰਨਵਾਦ। ਜਾਂ 1100 ਕੱਢ ਲੈ ਵੀ ਮੁੰਡਿਆ। ਤਾਂ ਖੇਤਿਆਂ ਦਾ ਵੀ ਮਿਲਿਆ ਹੈ। ਬਹੁਤ ਬਹੁਤ ਧੰਨਵਾਦ ਸੈਂਟੀ ਭੰਗੂ ਵੱਲੋਂ। 2100 ਲੱਗਿਆ ਹੋਇਆ ਦੂਜਾ ਜੱਫਾ।
ਉਹਨਾਂ ਦੀ ਟੀਮ ਦਾ ਬੱਬਰ ਸ਼ੇਰ, ਉਹ ਜੱਫੇ ਲਾਉਂਦੇ ਨੇ ਇੱਕ ਪਾਸੇ, ਆਹ ਕਮਲ ਹੈ ਇੱਕ ਪਾਸੇ।
ਜਿਨ੍ਹਾਂ ਨੇ ਆਪਣੇ ਬਹੁਤ ਹੀ ਕੀਮਤੀ ਸਮੇਂ ਵਿੱਚੋਂ, ਆਪਣੇ ਰੁਝੇਵਿਆਂ ਦੇ ਵਿੱਚੋਂ ਅੱਜ ਦੇ ਇਸ ਕਬੱਡੀ ਕੱਪ ਲਈ ਵਿਸ਼ੇਸ਼ ਤੌਰ ਤੇ
ਆਓ ਜੀ, ਟੀਮਾਂ ਲਾਈਨ ਅਪ। ਮਾਫੀ ਚਾਹੁੰਦੇ ਹਾਂ ਫੈਡਰੇਸ਼ਨ ਦੇ ਕੋਲੋਂ, ਕਿਉਂਕਿ ਮੰਤਰੀ ਸਾਹਿਬ।
2 ਸਾਲ ਮੇਰੇ ਵੀਰੋ ਗਰਾਊਂਡਾਂ ਤੋਂ ਦੂਰ ਰਹੇ, ਕਾਰਨ ਕੀ ਤਾਂ ਤੁਹਾਨੂੰ ਪਤਾ ਹੀ ਹੈ। ਪਰ ਦੁਬਾਰਾ ਫੇਰ ਕਬੱਡੀ ਦਾ ਜਦੋਂ ਮਾਹੌਲ ਜਿਹਾ ਖਰਾਬ ਹੁੰਦਾ ਸੀ, ਰਾਤਾਂ ਨੂੰ ਅੱਧੀਆਂ ਰਾਤਾਂ ਨੂੰ ਕਬੱਡੀ ਹੁੰਦੀ ਹੈ, ਤਾਂ ਫੇਰ ਪੰਜਾਬ ਕਬੱਡੀ ਐਸੋਸੀਏਸ਼ਨ ਨੇ ਉਪਰਾਲਾ ਕੀਤਾ ਹੈ।
ਬਹੁਤ ਲੰਮੇ ਸਮੇਂ ਤੋਂ ਸਿਆਸਤ ਦਾ ਹਿੱਸਾ ਬਣੇ ਹੋਏ ਔਰ ਬੜੀ ਮਿਹਨਤ ਕੀਤੀ, ਧੂਰੀ ਇਲਾਕੇ ਦਾ ਮਾਣ ਜਿੱਥੇ ਵਕੀਲੀ ਦੇ ਖੇਤਰ ਵਿੱਚ ਉੱਚਾ ਕੀਤਾ।
ਸਾਡੇ ਐਮਐਲਏ ਸਰਦਾਰ ਦੇਵ ਮਾਨ ਜੀ ਵੀ ਉਹਨਾਂ ਦੇ ਨਾਲ ਆਏ ਆ।
ਤਰੱਕੀ ਕਰ ਰਿਹਾ ਹੈ ਹਰਜੀਤ ਹਰਮਨ ਭਰਾ ਸਾਡਾ, ਉਹਦਾ ਵੀ ਅੱਜ ਵੱਡਾ ਸਨਮਾਨ ਹੋਵੇਗਾ, ਉਹਨੇ ਵੀ ਪੁੱਜ ਜਾਣਾ ਹੈ। ਜੱਸੀ ਸੋਹੀਆਂ ਨੂੰ ਬਹੁਤ ਵੱਡੀ ਮੁਬਾਰਕਬਾਦ।
Hello, hello.
ਬਹੁਤ ਸਮੇਂ ਤੋਂ, ਲੰਮੇ ਸਮੇਂ ਤੋਂ ਬੜੀ ਮਿਹਨਤ ਕਰਦਾ ਰਿਹਾ ਔਰ ਮਿਹਨਤ ਨੂੰ ਫਲ ਮਿਲਿਆ। ਪੰਜਾਬ
ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਨਾਭਾ ਵੱਲੋਂ ਬਹੁਤ ਹੀ ਸ਼ਾਨਦਾਰ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈਗਾ, ਖੇਡ ਮੇਲਾ ਕਰਵਾਇਆ ਗਿਆ, ਉਹਦੇ 'ਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ ਹੈਗਾ। ਮੇਰੇ ਨਾਲ ਸਾਡੇ ਲੋਕਲ ਇੱਥੋਂ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਔਰ ਪੰਜਾਬ ਦੇ ਫੂਡ ਕਮਿਸ਼ਨ ਦੇ ਮੈਂਬਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਔਰ ਜੱਸੀ ਸੋਹੀਆਂ ਜੀ, ਸਰਦਾਰ ਰਾਜਵੰਤ ਸਿੰਘ ਘੁੱਲੀ ਜੀ, ਸਾਡੇ ਮੇਅਰ ਸਾਹਿਬ, ਸਾਰੇ ਸਾਥੀ ਜਿਹੜੇ ਆਏ ਨੇਗੇ, ਕਿਉਂਕਿ ਪੰਜਾਬ ਸਰਕਾਰ ਦਾ ਮਿਸ਼ਨ ਆ ਕਿ ਪੰਜਾਬ ਦੇ ਹਰ ਇੱਕ ਨੌਜਵਾਨ ਨੂੰ ਸਟੇਡੀਅਮ ਦੇ ਅੰਦਰ ਲੈ ਕੇ ਜਾਣਾਗਾ, ਪੰਜਾਬ ਦੇ ਹਰ ਇੱਕ ਬੱਚੇ ਨੂੰ ਖੇਡਣ ਲਾਉਣਾਗਾ। ਜਦੋਂ ਅਸੀਂ ਸਾਡੇ ਬੱਚਿਆਂ ਨੂੰ ਖੇਡਾਂ 'ਚ ਪਾਵਾਂਗੇ ਖੇਡ ਦੇ ਮੈਦਾਨ 'ਚ ਲੈ ਕੇ ਜਾਵਾਂਗੇ ਤਾਂ ਮੈਂ ਸਮਝਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਉਹ 100% ਖਤਮ ਹੋਊਗਾ, ਕਿਉਂਕਿ ਖੇਡਣ ਦੇ ਨਾਲ ਮਨੁੱਖ ਨਸ਼ੇ ਵੱਲ ਨਹੀਂ ਵੱਧਦਾ ਹੈਗਾ। ਹੁਣੇ ਹੀ ਸਭ ਤੋਂ ਵੱਡਾ ਬਜਟ ਜਿਹੜਾ ਇਸ ਸਾਲ ਦਾ ਸੀਗਾ, ਉਹਦੇ 'ਚ 1000 ਕਰੋੜ, 1000 ਕਰੋੜ ਰੁਪਇਆ ਸੀ ਖੇਡ ਸਟੇਡੀਅਮ ਬਣਾਉਣ ਲਈ ਰੱਖਿਆ, ਜਿਹਦੇ ਨਾਲ ਅੱਜ 3000 ਪੰਜਾਬ ਦੇ ਅੰਦਰ ਪਿੰਡਾਂ 'ਚ 3000 ਖੇਡ ਸਟੇਡੀਅਮ ਬਣ ਰਹੇ ਨੇ, 250 ਤੋਂ ਉੱਪਰ ਖੇਡ ਨਰਸਰੀਆਂ ਬਣ ਰਹੀਆਂ ਨੇ। ਟੀਚਾ ਸਾਡਾ 1000 ਦਾ ਗਾ, ਪਰ ਲੇਕਿਨ ਇਸ ਸਾਲ 250 ਤੋਂ ਉੱਪਰ ਬਣ ਚੁੱਕੀਆਂ ਨੇਗੀਆਂ। ਸੋ ਖੇਡਾਂ ਵਤਨ ਪੰਜਾਬ ਦੀਆਂ, ਇਹੀ ਕਾਰਨ ਹੈ ਕਿ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਨੈਸ਼ਨਲ ਓਲੰਪਿਕਸ ਦੇ ਅੰਦਰ ਵੱਡੇ ਮੈਡਲ ਜਿੱਤ ਕੇ ਆਏ ਨੇ। ਹੁਣੇ ਹੀ ਸਾਡੀ ਕ੍ਰਿਕਟ ਦੀ ਜਿਹੜੀ ਕੁੜੀਆਂ ਦੀ ਟੀਮ ਆ, ਉਹ ਵੀ ਵਰਲਡ ਕੱਪ ਜਿਹੜਾ ਕ੍ਰਿਕਟ ਦਾ ਹੋਇਆ ਜਿੱਤ ਕੇ ਆਈ ਆ, ਉਹਨਾਂ ਨੂੰ ਵੀ ਮੁਬਾਰਕਾਂ। ਸੋ ਪੰਜਾਬ ਦੇ ਨੌਜਵਾਨਾਂ ਦੇ ਕਦਮ ਜਿਹੜੇ ਨੇਗੇ ਉਹ ਹੁਣ ਖੇਡ ਸਟੇਡੀਅਮਾਂ ਵੱਲ ਜਾ ਰਹੇ ਨੇਗੇ, ਨਸ਼ਿਆਂ ਤੋਂ ਕੋਹਾਂ ਦੂਰ ਰਹੇ ਨੇ ਔਰ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ ਹੈਗਾ।
ਆਰਐਸਐਸ ਦੇ ਪੋਤੇ ਦਾ ਕਤਲ ਹੋ ਗਿਆ।
ਹੈਂ?
ਆਰਐਸਐਸ ਦੇ ਪੋਤੇ ਦਾ ਕਤਲ ਹੋਇਆ, ਬੀਜੇਪੀ ਕਹਿੰਦੀ ਵੀ ਲਾਅ ਐਂਡ ਆਰਡਰ ਤੇ ਪੰਜਾਬ ਸਰਕਾਰ ਫੇਲ ਹੈ।
ਦੇਖੋ, ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਕੰਟਰੋਲ ਹੇਠ ਆ। ਇੱਕਾ ਦੁੱਕਾ ਜਿੱਥੇ ਵੀ ਘਟਨਾਵਾਂ ਹੁੰਦੀਆਂ ਨੇਗੀਆਂ, ਤੁਰੰਤ ਸਾਡੀ ਜਿਹੜੀ ਪੰਜਾਬ ਪੁਲਿਸ ਆ ਉਹ ਹਰਕਤ ਚ ਆ ਕੇ ਉਹਨਾਂ ਜਿਹੜੇ ਵੀ ਐਂਟੀ ਸੋਸ਼ਲ ਐਲੀਮੈਂਟਸ ਨੇਗੇ ਉਹਨਾਂ ਦੇ ਖਿਲਾਫ ਜ਼ਬਰਦਸਤ ਐਕਸ਼ਨ ਕਰਦੀ ਹੈ।
ਜਿਹੜੇ ਪ੍ਰਦਰਸ਼ਨ ਕਰ ਰਹੇ ਤੇ ਉਹਨੇ ਪਰਚਾ ਦਰਜ ਕੀਤਾ ਗਿਆ ਸਟੂਡੈਂਟਾਂ ਦੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੇਂਦਰ ਸਰਕਾਰ ਪੰਜਾਬ ਦੇ ਹਰ ਇੱਕ ਵਿਅਕਤੀ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ। ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਨਾਲ ਨਫ਼ਰਤ ਕਰਦੀ ਆ। ਚੰਡੀਗੜ੍ਹ ਦੀ ਸਾਡੀ ਪੰਜਾਬ ਦੀ ਯੂਨੀਵਰਸਿਟੀ ਖੋਹਣਾ ਚਾਹੁੰਦੀ ਆ। ਮੈਂ ਦੇਖ ਰਿਹਾ ਸੀ ਹੁਣੇ ਹੀ, ਪਹਿਲਾਂ ਜਿਹੜੀ ਪੁਰਾਣੀ ਸਰਕਾਰ ਸੀ ਉਹਨੇ ਲਿਖ ਕੇ ਭੇਜਿਆ ਸੀਗਾ ਕਿ ਸਾਨੂੰ ਕੋਈ ਲੋੜ ਨਹੀਂ ਹੈਗੀ, ਯਾਨੀ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਉਹਨਾਂ ਨੇ ਲਿਖਿਆ ਸੀਗਾ ਕਿ ਇਹ ਯੂਨੀਵਰਸਿਟੀ ਜਿਹੜੀ ਕੇਂਦਰ ਲੈ ਲਵੇ ਤਾਂ ਪੰਜਾਬ ਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਪਰ ਲੇਕਿਨ ਅੱਜ ਪੰਜਾਬ ਦੇ ਅੰਦਰ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਨੇ, ਇਹ ਯੂਨੀਵਰਸਿਟੀ ਬਿਲਕੁਲ ਰੱਖਾਂਗੇ, ਬਿਲਕੁਲ ਨਹੀਂ ਜਾਣ ਦੇਵਾਂਗੇ। ਕੇਂਦਰ ਸਰਕਾਰ ਦੇ ਸਾਰੇ ਮਨਸੂਬੇ ਜਿਹੜੇ ਅਸੀਂ ਫੇਲ ਕਰਾਂਗੇ। ਸਮੁੱਚੇ ਪੰਜਾਬੀ ਜਿਹੜੇ ਨੇ ਉਹ ਇਕਮੁੱਠ ਨੇ, ਇਕਜੁੱਟ ਨੇ। ਇਹ ਲੜਾਈ ਸਾਡੀ ਕਾਮਨ ਆ, ਸਾਡੀ ਸਾਂਝੀ ਆ, ਸਾਰੇ ਪੰਜਾਬ ਦੀ ਡਟ ਕੇ ਲੜਾਂਗੇ ਔਰ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਰਹੂਗੀ।
ਇੰਨਾ ਪ੍ਰੋਟੈਸਟ ਹੋ ਰਿਹਾ, ਕੇਂਦਰ ਸਰਕਾਰ ਕਿਉਂ ਨਹੀਂ ਜਾਗ ਰਹੀ, ਕੀ ਕਾਰਨ?
ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਲੱਗ ਰਿਹਾ ਹੰਕਾਰ ਹੋ ਗਿਆ, ਹੰਕਾਰੀ ਹੋ ਚੁੱਕੇ ਨੇ ਦੇਸ਼ ਦਾ ਰਾਜਾ। ਜਦੋਂ ਦੇਸ਼ ਦਾ ਰਾਜਾ ਹੰਕਾਰੀ ਹੋ ਜਾਏ ਤਾਂ ਉਹ ਕਿਸੇ ਦੀ ਸੁਣਦਾ ਨਹੀਂ ਹੁੰਦਾ। ਸੋ ਉਹ ਕੰਮ ਜਿਹੜਾ ਮੋਦੀ ਸਾਹਿਬ ਨੇ ਫੜਿਆ ਹੋਇਆ ਹੈਗਾ, ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਜਾਰੀ ਕਰਦਾ, ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਕਰਦਾ, ਖਾਸ ਕਰਕੇ ਜਿਹੜੇ ਆਪੋਜੀਟ ਸਟੇਟ ਦੇ ਸਟੇਟ ਨੇਗੇ ਉੱਥੇ ਲਗਾਤਾਰ ਉਹਨਾਂ ਸਟੇਟਾਂ ਦੇ ਹਮਲੇ ਬੋਲੇ ਜਾ ਰਹੇ ਨੇ। ਪਰ ਦੇਸ਼ ਹੌਲੀ ਹੌਲੀ ਇਕਜੁੱਟ ਹੋ ਰਿਹਾ, ਇਕਮੁੱਠ ਹੋ ਰਿਹਾ ਔਰ ਭਾਰਤੀ ਜਨਤਾ ਪਾਰਟੀ ਤੋਂ ਆਉਣ ਵਾਲੇ ਸਮੇਂ 'ਚ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਊਗਾ।
ਸੁਖਬੀਰ ਬਾਦਲ ਕਹਿ ਰਹੇ ਨੇ ਸਾਰੀ ਪਾਰਟੀ ਨੂੰ ਇਕਜੁੱਟ ਹੋਣ ਦੀ ਲੋੜ ਹੈ ਪੀਯੂ ਮਾਮਲੇ ਤੇ, ਕਿਸ ਤਰ੍ਹਾਂ ਵਾਚ ਕਰਦੇ ਹੋ?
ਸੁਖਬੀਰ ਸਿੰਘ ਬਾਦਲ ਜੀ ਦੇ ਪਿਤਾ, ਸਤਿਕਾਰਯੋਗ ਪਿਤਾ ਮਰਹੂਮ ਜਿਹੜੇ ਇਸ ਦੁਨੀਆ 'ਚ ਨਹੀਂ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸੈਂਟਰ ਸਰਕਾਰ ਨੂੰ ਲਿਖ ਕੇ ਪੱਤਰ ਭੇਜਿਆ ਸੀਗਾ ਕਿ ਇਹ ਯੂਨੀਵਰਸਿਟੀ ਤੁਸੀਂ ਲੈ ਲਓ, ਅਸੀਂ ਇਸ ਯੂਨੀਵਰਸਿਟੀ ਨੂੰ ਨਹੀਂ ਰੱਖਣਾ ਚਾਹੁੰਦੇ। ਸੋ ਤਾਂ ਉਹਨਾਂ ਨੂੰ ਤਾਂ ਬੋਲਣ ਦਾ ਅਧਿਕਾਰ ਨਹੀਂ, ਕਿਉਂਕਿ ਹਮੇਸ਼ਾ ਹੀ ਉਹ ਕਦੇ ਪੰਜਾਬ ਨਾਲ ਨਹੀਂ ਖੜੇ, ਉਹ ਕੇਂਦਰ ਨਾਲ ਖੜਦੇ ਰਹੇ ਨੇ।
ਅਸੀਂ ਆਮ ਆਦਮੀ ਪਾਰਟੀ ਜਿਹੜੀ ਆ, ਉਹ ਪੰਜਾਬ ਨਾਲ, ਪੰਜਾਬੀਅਤ ਨਾਲ ਡਟ ਕੇ ਖੜੀ ਹੈ।
ਚਾਹੇ ਉਹ ਪਿਛਲੇ ਲੰਬੇ ਸਮੇਂ ਤੋਂ ਕਬੱਡੀ ਕੱਪ ਹੈ ਜਿਹੜਾ ਜੱਸੀ ਜੀ ਉਹਨਾਂ ਵੱਲੋਂ ਕਰਵਾਇਆ ਜਾ ਰਿਹਾ।
ਸਭ ਤੋਂ ਪਹਿਲਾਂ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਮੀਡੀਆ ਦਾ ਧੰਨਵਾਦ ਕਰਦਾ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਮੀਡੀਆ ਦੇ, ਸਾਡੇ electronic media, print media, social media ਤੋਂ ਸਾਥੀ ਪਹੁੰਚੇ ਨੇ। ਆਜ਼ਾਦ ਵੈਲਫੇਅਰ ਐਂਡ ਸੋਸ਼ਲ ਕਲੱਬ ਹੈ ਜਿਹੜਾ ਸਾਡਾ ਪੂਰੇ ਨਾਭੇ ਦਾ ਰਜਿਸਟਰਡ, ਇਸ ਕਲੱਬ ਦੇ ਦੁਆਰਾ ਸਾਡੇ ਵੀਰ ਚੇਅਰਮੈਨ ਪੂਰਵ ਜਿਹੜੇ ਸਾਡੇ ਇੰਪਰੂਵਮੈਂਟ ਟਰਸਟ ਦੇ ਨੇ ਨਾਭੇ ਦੇ, ਜੱਸੀ ਸੋਹੀਆਂ ਵਾਲਾ ਜੀ ਮੇਰੇ ਨਾਲ ਖੜ੍ਹੇ ਨੇ, ਸਾਡੇ MLA ਉਰੇ ਤੋਂ ਦੇਵ ਮਾਨ ਜੀ ਨਾਭੇ ਤੋਂ, ਇਹਨਾਂ ਦੀ ਪੂਰੀ ਟੀਮ, ਕਲੱਬ ਦੇ ਪੂਰੇ ਮੈਂਬਰ ਸਾਹਿਬਾਨ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਸੱਤਵਾਂ ਜਿਹੜਾ ਟੂਰਨਾਮੈਂਟ ਅੱਜ ਕਬੱਡੀ ਕੱਪ ਹੈ ਕਰਾਇਆ ਜਾ ਰਿਹਾ, ਔਰ ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਕਈ ਟੀਮਾਂ ਨੇ ਇਹਦੇ 'ਚ ਪਾਰਟੀਸਪੇਟ ਕੀਤਾ। ਹੁਣੇ ਹੁਣੇ ਅਸੀਂ ਜੇਤੂ ਟੀਮ ਨੂੰ ਬਹੁਤ ਵੱਡਾ ਇਨਾਮ ਵੀ ਵੰਡ ਕੇ ਆਏ ਹਾਂ। ਸੋ ਮੈਂ ਇਹ ਕਲੱਬ ਦੇ ਉਪਰਾਲੇ ਦਾ ਜਿੱਥੇ ਮੈਂ ਸ਼ਲਾਘਾ ਕਰਦਾ। ਦੇਖੋ, ਗੱਲ ਇਹ ਹੈ, ਇਹ ਮਤਲਬ ਕਿ ਸੰਸਥਾਵਾਂ ਰਜਿਸਟਰ ਕਰਾਉਣੀਆਂ ਬਹੁਤ ਸੌਖੀਆਂ ਹੁੰਦੀਆਂ ਨੇ, ਸੰਸਥਾਵਾਂ ਜਦੋਂ ਚਲਾਉਣੀਆਂ ਪੈਂਦੀਆਂ ਨੇ, ਜਦੋਂ ਕਬੱਡੀ ਕੱਪ ਜਾਂ ਕੋਈ ਵੀ ਕੱਪ ਕਰਾਉਣੇ ਪੈਂਦੇ ਨੇ, ਜਦੋਂ ਦੁਆਰੇ ਦੁਆਰੇ ਜਾ ਕੇ ਸਾਰਿਆਂ ਤੋਂ ਤਿਲ ਫੁੱਲ ਭੇਟਾ ਇਕੱਠੀ ਕਰਨੀ ਪੈਂਦੀ ਹੈ, ਇਹ ਤਾਂ ਹੀ ਲੋਕ ਸਾਥ ਦਿੰਦੇ ਨੇ, ਤਾਂ ਹੀ ਲੋਕ ਸਪੋਰਟ ਕਰਦੇ ਨੇ, ਜਦੋਂ ਪਤਾ ਹੋਵੇ ਕਿ ਜਿਹੜਾ ਪੈਸਾ ਹੈ ਤੇ ਸਮੱਗਰੀ ਹੈ ਉਹ ਸਹੀ ਹੱਥਾਂ ਦੇ ਵਿੱਚ ਜਾਣੀ ਹੈ। ਸੋ ਸਾਡੇ ਭਰਾਵਾਂ ਨੇ ਬੜੀ ਇੱਜ਼ਤ ਖੱਟੀ ਹੈ, ਨਾਮ ਖੱਟੇ ਹੈ, ਸੋ ਤਾਂ ਹੀ ਹੈ ਇਸ ਵਾਰ ਵੀ ਇਹ ਸੱਤਵਾਂ ਕਬੱਡੀ ਕੱਪ ਹੋ ਰਿਹਾ ਔਰ ਭਾਰੀ ਗਿਣਤੀ, ਤੁਸੀਂ ਪਿੱਛੇ ਨਿਗਾਹ ਮਾਰ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਸੰਗਤ ਉਰੇ ਇਕੱਠੀ ਹੋਈ ਬੈਠੀ ਹੈ। ਹੁਣ ਇਸ ਤੋਂ ਬਾਅਦ 'ਚ ਸੱਭਿਆਚਾਰਕ ਜਿਹੜਾ ਪ੍ਰੋਗਰਾਮ ਹੋਣਾ ਹੈ, ਜਿਹਦੇ ਵਿੱਚ ਪ੍ਰਸਿੱਧ ਜਾਣੀ ਕਿ ਗਾਇਕਾਂ ਨੇ ਆਪਣੀ ਗਾਇਕੀ ਦੇ ਵੀ ਜੌਹਰ ਦਿਖਾਣੇ ਨੇ। ਪਹਿਲਾਂ ਮੱਲਾਂ ਨੇ ਕਬੱਡੀ ਦੇ ਜੌਹਰ ਦਿਖਾਏ, ਹੁਣ ਗਾਇਕਾਂ ਨੇ ਆਪਣੀ ਗਾਇਕੀ ਦੇ ਜੌਹਰ ਦਿਖਾਣੇ ਨੇ। ਸੋ ਮੈਂ ਇੱਕ ਵਾਰ ਤੋਂ ਫੇਰ ਪੂਰੇ ਇਸ ਆਜ਼ਾਦ welfare and sports club registered ਦੇ ਸਾਰੀ ਮੈਨੇਜਮੈਂਟ ਟੀਮ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ ਔਰ ਇਹਨਾਂ ਦੀ ਤਾਰੀਫ ਤੇ ਸ਼ਲਾਘਾ ਵੀ ਕਰਦਾ ਜੀ।
ਸੋਹਲ ਸਾਹਿਬ, ਸਰਬਜੀਤ ਕੌਰ ਜੱਥੇ ਨਾਲ ਪਾਕਿਸਤਾਨ ਗਈ ਸੀ, ਉੱਥੇ ਮੈਰਿਜ ਕਰਾ ਲਈ ਤੇ ਉਹਨਾਂ ਵੱਲੋਂ ਕਾਗਜ਼ ਹੈ ਜਿਹੜਾ ਉਹ ਵੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਵੀ ਸੋਸ਼ਲ ਮੀਡੀਆ ਤੇ ਪਾਈ ਗਈ ਹੈ ਮਸਜਿਦ ਵੱਲੋਂ।
ਦੇਖੋ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਹਜੇ ਇਹਦੇ ਤੇ ਕੁਝ ਵੀ ਕਹਿਣਾ ਇਹ ਜਾਣੀ ਕਿ very early to say anything ਹੋਊਗਾ। ਹਲੇ ਵੇਟ ਐਂਡ ਵਾਚ ਵਾਲੀ ਸਥਿਤੀ ਹੈ, ਬਹੁਤ ਕੁਝ ਹੋਊਗਾ ਜਿਹੜਾ ਹਲੇ ਹਿਡਨ ਹੈ, ਜਿਹੜਾ ਸਾਹਮਣੇ ਆਊਗਾ। ਇੱਕ ਵਾਰ ਸਾਰੇ ਤੱਥ ਸਾਹਮਣੇ ਆ ਜਾਣ ਦੋ, ਇਹਦੇ ਬਾਰੇ ਚ ਫੇਰ ਗੱਲ ਕਰਾਂਗੇ।
ਪੰਜਾਬ ਪੁਲਿਸ ਤੇ ਵੀ ਸਵਾਲੀਆ ਨਿਸ਼ਾਨ ਖੜਾ ਹੁੰਦਾ ਜੀ, ਉਹਨਾਂ ਨੇ ਇੰਟੈਲੀਜੈਂਸੀ ਹੈ ਜਿਹੜੀ ਪਹਿਲਾਂ ਚੈੱਕ ਕਰਦੀ ਹੈ ਜਿਹੜਾ ਬੰਦਾ ਖਾਸ ਕਰਕੇ Pakistan.
Hello, test, hello, check one, check, hello, hello, test, hello.
ਉਹੀ ਮੈਂ ਕਿਹਾ ਜੀ, ਇਹ matter of investigation ਹੈ, ਇੱਕ ਵਾਰ Investigation ਹੋ ਜਾਣ ਦੋ, ਇਹਦੇ ਬਾਰੇ ਚ ਫੇਰ ਕੋਈ ਪੁਖਤਾ ਬਿਆਨ ਦਿੱਤਾ ਜਾ ਸਕਦਾ।
ਤੁਸੀਂ ਆਪਣੇ ਵੱਲੋਂ ਕੋਈ ਜੱਸੀ ਜੀ ਦੇ ਕਲੱਬ ਨੂੰ ਕੋਈ ਫੰਡ ਦਿਓਗੇ ਅੱਜ?
ਜੱਸੀ ਜੋ ਮੰਗ ਲੂਗਾ ਜੀ, ਸਾਡਾ ਭਰਾ ਹੈ, ਅਸੀਂ ਕਦੇ ਇਹਨੂੰ ਜਵਾਬ ਪਹਿਲਾਂ ਵੀ ਨਹੀਂ ਦਿੱਤਾ।
ਜਿਵੇਂ ਜ਼ਮੀਨੀ ਪੱਧਰ ਦੇ ਲੀਡਰ ਨੇ ਨਾਭੇ ਦੇ, ਤੁਸੀਂ ਦੇਖ
ਨਾਭੇ ਦੇ ਲੋਕ ਬਲੈਸਡ ਨੇ ਕਿ ਜੱਸੀ ਸੋਹੀਆਂ ਵਾਲਾ ਵਰਗਾ ਜਿਹੜਾ ਡਾਊਨ ਟੂ ਅਰਥ ਲੀਡਰ ਹੈ, ਜਿਹੜਾ ਸੇਵਾ ਕਰਨ ਵਾਲਾ ਲੀਡਰ ਹੈ, ਨਾਭੇ ਦੇ ਲੋਕਾਂ ਨੂੰ ਮਿਲਿਆ ਹੋਇਆ ਉਰੇ।
ਜੱਸੀ ਜੀ ਜੀ।
ਬਲਕਿ ਜੱਸੀ ਉਰੇ ਮੈਂ ਇਹ ਮੰਨਦਾ ਲੀਡਰ ਬਣ ਕੇ ਨਹੀਂ ਵਿਚਰਦਾ, ਪਰਿਵਾਰ ਦਾ ਮੈਂਬਰ ਬਣ ਕੇ ਵਿਚਰਦਾ। ਮੇਰੀ ਜਿੰਨੇ ਇਨਸਾਨਾਂ ਦੇ ਨਾਲ ਅੱਜ ਉਰੇ ਗੱਲ ਹੋਈ ਹੈ, ਸਾਰੇ ਜੱਸੀ ਨੂੰ ਦਿਲੋਂ ਪਿਆਰ ਕਰਦੇ ਆ ਤੇ ਮੈਂ ਇਹਨਾਂ ਦੇ ਉੱਜਵਲ ਭਵਿੱਖ ਦੀ ਮਨੋਕਾਮਨਾ ਕਰਦਾ। ਮੈਂ ਐਮਐਲਏ ਸਾਹਿਬ ਦੀ ਵੀ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਤੇ ਬਈ ਜਿਹੜੇ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਵਿਸ਼ੇਸ਼ ਤੌਰ ਤੇ ਨਾਭੇ ਵਿਖੇ ਸੱਦਿਆ ਤੇ ਉਹਨਾਂ ਨੇ ਬੁਲਾ ਕੇ ਮਾਣ ਸਤਿਕਾਰ ਆਦਰ ਦਿੱਤਾ।
ਸਹਿਯੋਗ ਨਾਲ ਕਰਵਾਇਆ ਜਾ ਰਿਹਾ, ਜਿਸ ਵਿੱਚ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ 8 ਅਕੈਡਮੀਆਂ ਨੇ ਜਿਹੜਾ ਭਾਗ ਲਿਆ ਤੇ ਬਹੁਤ ਵੱਡੇ ਮੈਚ ਹੋ ਰਹੇ ਨੇ। ਉਪਰੰਤ ਕਲਾਕਾਰਾਂ ਦਾ ਜਿਹੜਾ ਖੁੱਲ੍ਹਾ ਅਖਾੜਾ ਲੱਗ ਰਿਹਾ ਤੇ ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸਾਡੇ ਪੰਜਾਬ ਦੇ ਵਿੱਤ ਤੇ ਯੋਜਨਾ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਅਤੇ ਪੰਚਾਇਤਾਂ ਦੇ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਪਹੁੰਚੇ ਨੇ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕੀ ਕੀ ਇਨਾਮ ਰੱਖੇ ਗਏ ਨੇ ਫਸਟ?
ਪਹਿਲਾ ਇਨਾਮ 2 ਲੱਖ ਹੈ ਜੀ, ਦੂਜਾ 1.5 ਲੱਖ ਹੈ, ਬਾਕੀ 51 51 ਹਜ਼ਾਰ ਰੁਪਏ ਬੈਸਟ ਰੇਡਰ ਤੇ ਜਾਫੀ ਦਾ ਸਨਮਾਨ ਕਰ ਰਹੇ ਨੇ।
ਕਲਾਕਾਰ ਪ੍ਰੋਗਰਾਮ ਵੀ ਹੈ ਜੀ, ਸੱਭਿਆਚਾਰ?
ਹਾਂਜੀ, ਇਸ ਮੌਕੇ ਆਰਨੇਤ ਸੱਬਾ, ਹਰਜੀਤ ਹਰਮਨ, ਸਤਿੰਦਰ ਸੱਤੀ, ਜੈਲੀ, ਅਮਰਤਾ ਢਿੱਲੋਂ, ਕੁਲਵਿੰਦਰ ਸੋਹੀ ਤੇ ਐਸਕੋਰਾ ਜਿਹੜਾ ਦਰਸ਼ਕਾਂ ਮਨੋਰੰਜਨ ਕਰਨ ਲਈ ਪਹੁੰਚ ਰਹੇ ਨੇ।
ਕੱਪ ਜਿਹੜਾ ਕਰਵਾਇਆ ਜਾ ਰਿਹਾ, ਮੈਂ ਆਪਣੇ ਛੋਟੇ ਭਰਾ ਜੱਸੀ ਸੋਹੀਆਂ ਵਾਲਾ, ਜਿਹੜੇ ਚੇਅਰਮੈਨ ਨੇ ਭੂਮੀ ਟਰਸਟ ਨਾਭਾ, ਉਹਨਾਂ ਨੂੰ ਵਧਾਈ ਦੇਣਾ ਕਿ ਹਰੇਕ ਸਾਲ ਬਹੁਤ ਵੱਡਾ ਉਪਰਾਲਾ ਕਰਦੇ ਆ, ਜਿੱਥੇ ਖਿਡਾਰੀ ਇਹਦੇ ਵਿੱਚ ਕਬੱਡੀ ਦਾ ਪ੍ਰਦਰਸ਼ਨ ਕਰਦੇ ਆ ਔਰ ਆਪਣਾ ਨਾਮਨਾ ਖੱਟਦੇ ਆ, ਔਰ ਉਹ ਖਿਡਾਰੀ ਜਿਹੜੇ ਦੁਨੀਆ ਭਰ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਕਬੱਡੀ ਦਾ ਬਹੁਤ ਸ਼ਾਨਦਾਰ ਪ੍ਰਦਰਸ਼ਨ ਕਰਦੇ ਆ, ਉਹਨਾਂ ਨੂੰ ਇੱਥੇ ਬੁਲਾ ਕੇ ਸਭ ਦਾ ਐਂਟਰਟੇਨਮੈਂਟ ਕਰਦੇ ਆ ਔਰ ਦੂਜੇ ਬੱਚਿਆਂ ਨੂੰ ਵੀ ਇਨਕਰੇਜ ਮਿਲਦਾ ਕਿ ਅਸੀਂ ਵੀ ਕੁਛ ਨਾ ਕੁਛ ਕਰੀਏ। ਇਸ ਤੋਂ ਇਲਾਵਾ ਸੱਭਿਆਚਾਰਕ ਪ੍ਰੋਗਰਾਮ ਵੀ ਜਿਹੜਾ ਹੁੰਦਾ, ਜਿਹਦੇ ਵਿੱਚ ਅਲੱਗ-ਅਲੱਗ ਕਲਾਕਾਰ ਜਿਹੜੇ ਆਪਣੇ ਸੰਗੀਤ ਦੀਆਂ ਵੰਨਗੀਆਂ ਪੇਸ਼ ਕਰਦੇ ਆ। ਸੋ ਖੇਡ ਤੇ ਸੱਭਿਆਚਾਰ ਦਾ ਸੁਮੇਲ ਜਿਹੜਾ ਜੀ ਤੇ ਬਹੁਤ ਹੀ ਸ਼ਾਨਦਾਰ ਆ। ਸੋ ਮੇਰੇ ਵੱਲੋਂ ਸਮੁੱਚੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ।